ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਲੋਕਲ ਵੀਡੀਓ ਹੈ ਜੀ, ਪਿੰਡ ਭਗਤਾ ਭਾਈ ਕਾ। ਤੁਹਾਨੂੰ ਪੂਰੀ ਟੌਪ ਦੀ ਇੱਕ ਵੈੜ ਦਿਖਾ ਦਿਆਂਗੇ, ਚੰਗੇ ਦੁੱਧ ਵਾਲੀ ਪਲੂਣ ਵੱਛੀ ਹੈ। ਗੱਲਬਾਤ ਬਾਈ ਨਾਲ ਕਰਾਵਾਂਗੇ, ਪਿੰਡ ਭਗਤਾ ਭਾਈ ਕਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਬੂਟੇ, ਕੀ ਹਾਲ ਆ?
ਠੀਕ ਠਾਕ ਵੀਰੇ। ਨੰਬਰ ਬੋਲੋ ਪਹਿਲਾਂ ਤਾਂ ਜੀ।
ਹਾਂ, 75195 30114।
30114। ਪਿੰਡ ਜੀ?
ਭਗਤਾ ਭਾਈ ਕਾ, ਖਾਨਾ 32, ਪੁਰਾਣਾ ਸਟੇਟੀ ਰੋਡ।
ਪੁਰਾਣਾ ਸਟੇਟੀ ਰੋਡ। ਤੇ ਵੀਰੇ ਅੱਜ ਆਪਾਂ ਇੱਕ ਆਪਣੇ ਘਰ ਦੀ ਵੈੜ ਵਿਕਾਊ ਕੀਤੀ।
ਨੇੜੇ ਧਰਮਸ਼ਾਲਾ ਆ ਜਾਂਦੀ।
ਅੱਛਾ, ਧਰਮਸ਼ਾਲਾ ਆ ਜਾਂਦੀ ਆ। ਤੇ ਮੇਨ ਭਗਤਾ ਭਾਈ ਕਾ।
ਭਗਤਾ ਭਾਈ ਕਾ।
ਓਕੇ।
ਖਾਨਾ 32।
ਤੇ ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਰਾਮਪੁਰਾ ਵੀ ਆ, ਫੂਲ ਵੀ ਆ, ਭਗਤਾ ਵੀ ਆ।
ਭਗਤਾ ਵੀ, ਓਕੇ। ਤੇ ਜਿਹੜੀ ਵੀਰੇ ਆਪਾਂ ਵੈੜ ਦੇਖੀ ਨੇ ਸਕਰੀਨ ਤੇ, ਆਪਣੀ ਘਰ ਦੀ ਆ ਇਹ?
ਹਾਂ ਵੀਰੇ, ਘਰ ਦੀ।
ਤੇ ਕਿੰਨੇ ਦਿਨ ਬਾਕੀ ਆ ਬਾਈ ਇਹਦੇ?
ਇਹਨਾਂ ਦਾ ਹਫਤਾ ਪਿਆ ਬਾਈ।
ਤੇ ਕੀ ਇਹਦੀ ਮਦਰ ਦਾ ਰਿਕਾਰਡ ਸੀਗਾ ਵੀਰੇ?
ਇਹਦਾ ਪਿੱਛੋਂ ਮਾਂ ਦਾ ਬਹੁਤ ਵਧੀਆ ਰਿਕਾਰਡ ਸੀਗਾ ਬਾਈ, 27 27 ਕਿਲੋ ਦੁੱਧ ਦਾ ਰਿਕਾਰਡ ਸੀ ਵਧੀਆ।
ਤੇ ਇਹ ਫਿਰ ਹੁਣ ਕਿੰਨਾ ਕੱਢ ਦੂਗੀ ਐਤਕੀ?
ਵੀਰੇ ਦੇਖਣ ਨੂੰ ਕਹਾਂ, ਇਹਨੂੰ ਤਾਂ ਕਿੰਨਾ ਮਰਜ਼ੀ ਕਹਿੰਦੇ, 24-25 ਲੀਟਰ ਦਾ ਹੱਕ ਬਣਦਾ ਕਿ ਬੈਠ ਦਾ।
ਜਮਾ ਦੇਊਗੀ ਹਨਾ, ਕੋਈ ਗੱਲ ਨਹੀਂ ਇਹੋ ਜਿਹੀ ਹੈਗੀ। ਬਾਕੀ ਸਮੀ ਪਲੀ ਵੀ, ਥਣ ਲੇਵੇ ਸਾਫ।
ਸਮੀ ਵਧੀਆ ਪਲੀ ਵੀ ਆ।
ਖੋਲੋ ਜੀ, ਤੋਰਾ ਕਰਾ ਕੇ ਚੈੱਕ। ਆ ਦੇਖੋ, ਥਣ ਲੇਵਾ ਨੇੜੇ ਤੋਂ ਕਰੋ ਚੈੱਕ।
ਕਹਿ ਨੂੰ ਤਾਂ ਬੂਟਾ ਭਾਵੇਂ 30 ਕਹਿਦਾ ਹਨਾ।
ਓਕੇ ਓਕੇ, ਵੱਛੀ ਚੰਗੀ ਆ ਨਾ। ਬਣੇ ਰਹੋ ਐਂਡ ਤਾਈਂ ਵੀਡੀਓ ਦੇ ਵਿੱਚ ਹੀ ਮੁੱਲ ਹੋਊ। ਚੰਗੀ ਆ ਵੈਸੇ, ਉਵੇਂ ਨਹੀਂ ਗੱਲ ਹੈਗੀ ਵੀ ਛੋਟੀ ਕੋਈ ਟੁੱਟੀ ਮਰੀ ਜੀ ਹੋਵੇ। ਆ ਦੇਖੋ ਜੀ। ਤੇ ਥਣ ਥੁਣ ਵੀ ਬਾਈ ਦੂਹਰਾ ਲੱਗਿਆ ਹਨਾ ਦੂਜਣ ਵਾਲਾ।
ਹਾਂ, ਪੂਰਾ ਮੁੱਠੀ ਦੀ ਚਵਾਈ ਵਾਲਾ।
ਐ ਨਹੀਂ ਗੱਲ ਹੈਗੀ ਵੀ ਕੋਈ ਥਣ। ਆ ਦੇਖੋ ਜੀ, ਫੇਸ ਇੱਕ ਨੰਬਰ। ਤੇ ਕਿੰਨੇ ਦਿਨ ਕੱਟ ਜੂ ਬਾਈ ਹਜੇ?
ਮੇਰੇ ਹਿਸਾਬ ਨਾਲ ਬਾਈ ਦੇਖ ਲਾ, ਹਫਤਾ ਤਾਂ ਬੂਟੇ 6-7 ਦਿਨ ਤਾਂ ਵੈਸੇ ਹੀ ਪਏ ਇਹਦੇ। ਤੇ ਬੈੜ ਜੇ ਤਾਂ ਹੁਣ ਮੰਨ ਲਓ ਵੀ ਮਹਾਰਾਜ ਕਿਰਪਾ ਰੱਖੇ 10-12 ਦਿਨ ਸੂੰਦੀ ਨਹੀਂ।
10-12 ਦਿਨ, ਓਕੇ।
ਆਰਾਮ ਬਹੁਤ ਲਟ ਕੇ ਸੂਗੀ ਬਾਈ।
ਕਿਸੇ ਗੱਲ ਨਾਲ ਸੂ ਤੇ ਲੇਵਾ ਅੱਜ ਅੱਜ ਵੀ ਜੇ ਸੂਪੇ ਲੇਵਾ ਬਹੁਤ ਚੰਗਾ ਤਿਆਰ ਕੀਤਾ ਵਾ ਹਨਾ।
ਹਾਂ, ਬਹੁਤ।
ਚਾਰ ਚੁਫੇਰੇ ਦੀ ਚੰਗੀ। ਇੱਕ ਆਪਾਂ ਦੇਖਣ ਵਾਲੇ ਭੈਣ ਭਰਾਵਾਂ ਨੂੰ ਦੱਸ ਰਹੇ ਆ, ਕੱਦ ਨਹੀਂ ਵੀਰੇ ਇਹਦਾ ਛੋਟਾ ਹੈਗਾ, ਵੱਡੇ ਸਾਈਜ਼ ਦੀ ਆ ਇਹ ਪਹਿਲੇ ਲਵੇਰੀ।
ਹਾਂ ਪੂਰੀ।
ਐ ਨਹੀਂ ਗੱਲ ਹੈਗੀ ਵੀ ਕੋਈ ਛੋਟੀ ਜਿਹੀ ਹੋਵੇ, ਦੁੱਧ ਨੇ ਵਾਕਈ ਕੱਢ ਦੇਣਾ। ਤੇ ਪੈਸੇ ਬਾਈ ਕਿੰਨੇ ਆ ਇਹਦੇ?
ਤੇ ਬੂਟੇ ਮੁੱਲ ਕਰਾਉਣਾ ਕੁਛ ਕਰਾਈ ਚੱਲ, 90,000 ਰੁਪਏ ਦੀ ਬੈੜ ਦੇਣੀ ਆ ਆਪਾਂ।
ਬਾਕੀ ਦਾ ਦੱਸਦੀ ਆ ਵੀ ਹੈਗੀ ਆ ਹਨਾ, ਉਵੇਂ ਨਹੀਂ।
ਹਾਂ, ਬਸ ਐਵੇਂ ਫਾਲਤੂ ਗੱਲ ਕਰਨ ਦਾ ਕੋਈ ਫਾਇਦਾ ਨਹੀਂ ਹੁੰਦਾ ਹਨਾ।
90,000 ਚ ਮਾਣ ਤਾਨ ਤਾਂ ਹੋ ਜੂ ਨਾ?
ਬਸ ਮਾਣ ਤਾਨ ਕਰ ਦਾਂਗੇ ਤੇਰਾ।
ਓਕੇ ਓਕੇ, ਮਾਣ ਤਾਨ ਜ਼ਰੂਰ ਤੁਹਾਡਾ ਕਰਨਗੇ ਜਿਹੜਾ ਆਪਣੀ ਵੀਡੀਓ ਦੇਖ ਕੇ ਆਊ।
ਹਾਂ, ਮਾਨਤਾਨ ਹੋ ਜਾਊਗਾ, ਕੋਈ ਗੱਲ ਨਹੀਂ,
ਠੀਕ ਆ, 90,000 ਚ ਤੁਹਾਡਾ ਮਾਣ ਤਾਨ ਹੋਣਾ।
ਮਾਨਤਾਨ।
ਤੇ ਨੰਬਰ ਬਾਈਆਂ ਦਾ ਔਨ ਸਕਰੀਨ ਚੱਲੀ ਜਾਂਦਾ। ਇੱਕ ਵੈੜ ਸੀ, ਇੱਕ ਤੁਹਾਨੂੰ ਦਿਖਾਤੀ, ਪਿੰਡ ਭਗਤਾ ਭਾਈ ਕਾ। ਤੇ ਬਾਕੀ ਸਾਰੇ ਵੀਰਾਂ ਦਾ ਐਂਡ ਤੱਕ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ।